ਹਾਂ ਅੰਮੀ, ਆ ਗਈ। ਲੈ ਬੋਲ ਮਾਰੀ ਜਾਂਦੀ। ਹਾਂ।
ਸਾਰਾ ਦਿਨ ਬਈ ਫੋਨ ਹੀ ਨਹੀਂ ਲੋਟ ਆਉਂਦੇ, ਕੋਈ ਕੰਮ ਕਰ ਲਿਆ ਕਰੋ। ਗੋਹੇ ਦਾ ਢੇਰ ਲੱਗਾ ਪਿਆ, ਗੋਹਾ ਪੱਥਿਆ ਜਾ ਕੇ।
ਤੁਸੀਂ ਪੱਥਿਆ ਨਾ ਗੋਹਾ, ਮੈਂ ਤਾਂ ਮੁਸਕ ਮਾਰਦੀ ਹੱਥਾਂ ਤੇ, ਮੈਂ ਨੀ ਜਾਂਦੀ ਜੁੰਦੀ ਕੀ।
ਲੈ, ਤੇਰੇ ਮੁਸਕ ਮਾਰਦੀ, ਮੇਰੇ ਨਹੀਂ ਮਾਰਦੀ? ਮੈਥੋਂ ਗੋਡਿਆਂ ਤੋਂ ਬੈਠਿਆ ਨਹੀਂ ਜਾਂਦਾ ਵੀਰ, ਗੋਹਾ ਪੱਥਿਆ ਜਾ ਕੇ।
ਮੈਂ ਨੀ ਜਾਂਦੀ ਜਾਂਦੀ ਕੀ, ਤੁਸੀਂ ਪੱਥਿਆ ਹੋਇਆ, ਪੱਥ ਕੇ ਆਉਣਾ ਤਾਂ ਨਹੀਂ ਰੂੜੀ ਤੇ ਸੜ ਦਿਆ ਕਰੋ।
ਲੈ
ਮੈਂ ਘਰੇ ਕਰਾਂ ਕਿ ਗੋਹਾ ਪੱਥ ਕੇ ਆਵਾਂ?
ਹੱਦ ਹੋ ਗਈ ਇਹਦੇ ਵਾਲੀ ਤਾਂ। ਲੈ ਕੀ ਕਰਾਂ ਹੁਣ ਮੈਂ? ਮੈਥੋਂ ਬੈਠਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਮੈਨੂੰ ਤਾਂ ਫਿਰ ਪੱਥਣਾ ਹੀ ਪਊਗਾ। ਇਹਨੇ ਤਾਂ ਦੇਤਾ ਚਿੱਟਾ ਜਵਾਬ। ਚੱਲ ਪੱਥ ਕੇ ਆਵਾਂ ਫਿਰ, ਹੋਰ ਕੀ ਹੈ। ਚੱਲ ਰੋਟੀ ਤਾਂ ਬਣਾ ਲੇਗੀ ਕਿ ਉਹ ਵੀ ਨਹੀਂ ਬਣਦੀ?
ਕੋਈ ਨਾ, ਅਜੇ 10 ਨਹੀਂ ਵਜੇ, ਬਣਾ ਲਾਂਗੇ ਰੋਟੀ, ਪਹਿਲਾਂ ਗੋਹਾ ਪੱਥਿਆ ਆਓ।
ਫਿਰ ਮੈਨੂੰ ਤਾਂ ਪੱਥਣਾ ਹੀ ਪਊਗਾ, ਤੂੰ ਤਾਂ ਦੇਤਾ ਚਿੱਟਾ ਜਵਾਬ। ਚੱਲ ਪੱਥ ਕੇ ਆਉਣੀ ਆ।
ਪੱਥਿਆ।
ਠੀਕ ਹੈ। ਲੈ ਇਹਨੂੰ ਤਾਂ ਸਰ ਜਾਂਦਾ ਕਹੇ ਤੇ, ਪਰ ਮੈਨੂੰ ਤਾਂ ਹੁਣ ਕਰਨਾ ਹੀ ਪਊ। ਕੀ ਕਰਨਾ, ਲਹੂ ਪੀ ਲਿਆ ਇਹਨੇ ਤਾਂ, ਕਹੇ ਜੀ ਆਈ ਹੈ। ਹੈਂ।
ਇਹ ਆ ਦੇਖਾਂ ਕੌਣ ਤਾਂ ਭੈਣ ਆ ਹਨਾ, ਇਹ ਆ ਗਈ। ਇਹ ਤਾਂ ਕੁੜੀ ਕੋਲੇ ਗਈ ਸੀ ਬਸ ਤੇ। ਚੱਲ ਕੋਈ ਨੀ, ਬਹੂ ਤਾਂ ਨਹੀਂ ਕਹਿੰਦੀ ਕਿਤੇ ਨਾ, ਬਹੂ ਤਾਂ ਘਰੇ ਆ। ਮੈਂ ਇਹਦੇ ਕੋਲੇ ਬਾਲੇ 'ਚ ਜਾਂਦੀ ਆ, ਉੱਥੇ ਦੇਖ ਕੇ ਉੱਥੇ ਪੁੱਛਦੀ ਆ ਇਹ ਤੋਂ ਵੀ ਤੈਨੂੰ ਕੌਣ ਲੈ ਕੇ ਆਇਆ।
ਰੋਟੀ ਦਾ ਲੈ ਫਿਰ ਪੱਥਣਾ ਹੀ ਪਊਗਾ, ਉਹਨੇ ਤਾਂ ਕਹਿਤਾ ਤੂੰ ਪੱਥਿਆ ਆਈ, ਮੈਂ ਨੌਕਰ ਨਹੀਂ ਸਮਝ ਰੱਖਿਆ। ਫਿਰ ਕੀ ਕਰਾਂ ਹੁਣ, ਮੈਨੂੰ ਤਾਂ ਕਰਨਾ ਹੀ ਪਊਗਾ। ਹੈ ਮਚਾਉਣ ਵਾਲੀ ਤਾਂ ਮੂਹਰੇ ਹੋ ਜਾਂਦੀ ਹੈ, ਹੁਣ ਆ ਕੇ ਗੋਹੇ ਚੋਂ ਮੈਨੂੰ ਮੁਸਕ ਆਉਂਦੀ ਹੈ। ਹੈਂ ਹੱਦ ਹੋ ਗਈ ਇਹਨਾਂ ਵਾਲੀ ਤਾਂ। ਬਸ ਤੈਨੂੰ ਪਤਾ ਹੀ ਹੈ, ਅੱਜ ਕੱਲ੍ਹ ਦੀਆਂ ਕਿੱਥੇ ਉਹ ਕਰਦੀਆਂ ਨਾ। ਹੈਂ ਸਰੇ ਹੀ ਪਿਆ,
ਹਾਂ, ਲੈ ਦੇਖਾਂ ਚਾ ਮੱਚਾ ਆ ਗਈ ਭੈਣ।
ਕੀ ਕਰੀਏ।
ਇਹ ਭੈਣੇ ਕਦੋਂ ਆਈ ਸੀ ਤੂੰ?
ਨਹੀਂ ਭੈਣੇ, ਮੈਂ ਤਾਂ ਕੱਲ੍ਹ ਆਈ ਹਾਂ।
ਹਾਂ, ਤੇ ਨਾਲੇ ਬਾਗੀ ਸੀ ਲੜ ਕੇ, ਇਹ ਤਾਂ ਮੌਜ ਨਾਲ ਫਿਰਦੀ ਸੀ ਇੱਥੇ, ਕਹਿੰਦੀ ਆਉਂਦੀ ਨਹੀਂ, ਚੱਲ ਕਹਿੰਦੀ ਪਰ ਸਿਆਲ ਸੌਖਾ ਕੱਢਾਂਗੇ।
ਹੋਰ ਕੀ ਕਰਾਂ ਫਿਰ? ਇਹਨੇ ਤਾਂ ਭੈਣੇ ਫਿਰਨਾ ਹੀ ਹੈ।
ਹਾਂ, ਤੇ ਫਿਰ ਭੈਣੇ ਕੌਣ ਲੈ ਕੇ ਆਇਆ?
ਮੁੰਡੇ ਨੇ ਫੋਨ ਕਰਿਆ ਸੀ ਭੈਣੇ।
ਅੱਛਾ।
ਕੁੜੀ ਨੂੰ, ਹਰਜੀਤ ਨੂੰ।
ਹਾਂ।
ਕਹਿੰਦਾ ਕਿ ਮੰਮੀ ਤੇਰੇ ਕੋਲੇ ਆ ਗਈ, ਭੇਜ ਦੇ।
ਅੱਛਾ।
ਤੇ ਉਹ ਕਹਿੰਦੀ ਵੀ ਤੁਸੀਂ ਉਦੋਂ ਤਾਂ ਭਾਈ ਲੜ ਕੇ ਕੱਢ ਦਿੰਦੇ ਹੋ ਤੇ ਹੁਣ ਕਿਵੇਂ ਕਹਿੰਦੀ ਵੀ ਉਹ ਕਰ ਦਈਏ ਅਸੀਂ।
ਹਾਂ।
ਬਾਬੂ ਦੀ ਆ ਜੂਗੀ।
ਹੈਂ
ਅੱਛਾ।
ਫੇਰ ਭੈਣੇ ਕੁੜੀ ਕਹਿੰਦੀ ਵੀ ਭਾਈ ਤੁਸੀਂ ਉਦੋਂ ਤਾਂ ਤੁਸੀਂ ਲੜ ਕੇ ਕੱਢਤੇ, ਹੁਣ ਕਿਵੇਂ?
ਹਾਂ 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 ਹਾਂ, ਇਹ ਤਾਂ ਜਵਾਕ ਤਾਂ ਆਪ ਰੋਈ ਪਿੱਟੀ ਜਾਂਦੇ ਸੀ ਨਾ, ਉਹ ਸਕੂਲ ਤੋਰੇ ਨਾ ਲੈਣਾ ਨਾ ਦੇਣਾ।
ਫਿਰ ਔਖੀ ਹੁੰਦੀ ਸੀ, ਤੈਨੂੰ ਪਤਾ ਹੀ ਸੀ ਨਾ ਤਾਂ ਜਵਾਕਾਂ ਬਿਨਾਂ ਭੈਣੇ ਮੇਰਾ ਵੀ ਨੀ ਜੀਅ ਲੱਗਦਾ ਸੀ।
ਜੀ ਲੱਗਿਆ ਸੀ।
ਹੈਂ ਨਾਲੇ ਤਾਂ ਜਵਾਕਾਂ ਨੂੰ ਤਿਆਰ ਕਰਦੀ ਆ, ਨਾਲੇ ਟਿਫਨ ਤਿਆਰ ਕਰਕੇ ਦਿੰਦੀ ਆ ਉਹਨਾਂ ਦੇ।
ਹਾਂ ਹੈ। ਹਾਂ, ਹੋਰ ਮੈਂ ਵੀ ਹੁਣ ਮੈਂ ਭੈਣੇ ਓਲੇ ਆਈ ਆ, ਮੈਂ ਕਿਹਾ ਕਿਤੇ ਦੇਂਦੀ ਵੀ ਨਾ ਹੋਵੇ ਭੈਣੇ, ਆਖੂ ਸਾਡੀ ਬੁੜੀ ਕੋਲੇ ਉੱਥੇ ਘੀਰਾਂ ਚ ਬਾਗੀ ਗੱਲਾਂ ਕਰਨ।
ਹੈਂ ਭੈਣੇ
ਹੈ ਬਾਹਲੀ।
ਬਾਹਲੀ ਸਹਿਸਣ ਹੈ। ਮੈਂ ਆਖਿਆ, ਮੈਂ ਕਿਹਾ ਭਾਈ ਗੋਹਾ ਪੱਥਿਆ।
ਹਾਂ।
ਕਹਿੰਦੀ ਹੈ ਕਿ ਮੈਨੂੰ ਤਾਂ ਗੋਹੇ 'ਚ ਮੁਸਕ ਆਉਂਦੀ ਹੈ, ਤੂੰ ਪੱਥ ਕੇ ਆ।
ਅੱਛਾ।
ਕਿ ਲੈ ਮੈਂ ਦੱਸ ਹੁਣ ਬੁੜੀ ਹੋਈ ਪਈ ਆ, ਬੈਠਿਆ ਨੀ ਜਾਂਦਾ, ਮੈਥੋਂ ਉੱਠਿਆ ਨੀ ਜਾਂਦਾ।
ਹਾਂ, ਨਾ ਤੇ ਫਿਰ ਇਹਨੂੰ ਆਪ ਨੂੰ ਨਹੀਂ ਪਤਾ ਸੀ।
ਹੈਂ ਕੰਮ ਕਰਨ ਵਰਗੇ ਕੰਮ
ਉਹੀ ਗੱਲ ਆ, ਮਚਾਈ ਤਾਂ ਦਾਦਾ ਹੋ ਜਾਂਦੀ ਹੈ, ਤੜਕੇ ਵੀ ਵਾਧੂ ਧੂੰਆਂ ਕੱਢੀ ਜਾਂਦੀ ਹੁੰਦੀ ਭੈਣੇ, ਹੱਕ ਆਗਾ ਹੈ।
ਆਈ ਆ, ਮਚਾਉਣ ਵਾਰ ਤਾਂ ਮੂਹਰੇ ਹੋ ਜਾਂਦੀ ਹੈ।
ਹਾਂ, ਕੰਮ ਨੂੰ ਤਾਂ ਹੁਣ ਬੁੜੀ ਚਾਹੀਦੀ ਹੈ, ਤੇ ਲੈਣ ਨਹੀਂ ਗਏ ਫਿਰ ਭੈਣੇ?
ਨਾ ਲੈਣ ਨੀ ਗਏ, ਕੁੜੀ ਨੂੰ ਫੋਨ ਕਰਤਾ ਮੁੰਡੇ ਨੇ, ਅਮਨੇ ਨੇ, ਕਹਿੰਦਾ ਕਿ ਭੈਣੇ ਤੋਰ ਦੇ।
ਹਾਂ ਹਾਂ, ਅੱਛਾ, ਹਾਂ
ਉਹ ਕਹਿੰਦੀ ਵੀ ਤੁਸੀਂ ਐਂ ਕਰਦੇ ਹੋ ਵੀ ਸਿਮਰ ਐਂ ਕਰਦੀ ਹੈ ਭਾਈ।
ਹਾਂ,
ਤੇ ਫਿਰ ਹੁਣ ਭੈਣੇ ਮੇਰੇ ਤਾਂ ਕੁੜੀ ਤਿੱਕਰੀ ਜ਼ੋਰ ਸੀ, ਮੈਂ ਤਾਂ ਹਾਰ ਕੇ ਚਾਰ, ਮੈਂ ਕਿਹਾ 4 ਦਿਨ ਉੱਥੇ ਲਾਇਆ ਆਉਂਦੀ ਆ ਚੱਲ ਹੈਂ।
ਕੁੜੀ ਤੱਕ ਹੀ ਸੀ, ਗੱਲ ਸਹੀ ਆ। ਹਾਂ ਹਾਂ, ਹੈਂ,
ਤੇ ਫਿਰ ਜਦੋਂ ਉਹਨੂੰ ਫੋਨ ਕਰਤਾ, ਕਹਿੰਦੀ ਮੰਮੀ ਕੇਰਾਂ ਵਗ ਜਾ, ਜੇ ਕਹਿੰਦੀ ਦੁਬਾਰੇ ਤੇਰੇ ਨਾਲ ਐਂ ਕਰਨਗੇ ਤਾਂ ਅਸੀਂ ਕਹਿੰਦੀ ਦੋਨੇ ਆਵਾਂਗੇ, ਨਾਲ ਪ੍ਰਾਹੁਣਾ ਆਊਗਾ।
ਹਾਂ
ਫਿਰ ਕਹਿੰਦੀ ਅਸੀਂ ਪੁੱਛਾਂਗੇ ਬਿਠਾ ਕੇ ਵੀ ਭਾਈ ਕੀ ਗੱਲ ਹੈ, ਰੋਜ਼ ਤੁਸੀਂ ਕਲੇਸ਼ ਕਿਉਂ ਕਰਦੇ ਹੋ।
ਹਾਂ ਹਾਂ ਭੈਣੇ, ਉਹੀ ਗੱਲ ਮੈਂ ਤਾਂ ਕੱਲ ਮਾੜੀ ਜੀ ਬੋਲਦੀ ਦੀ ਸੁਣੀ ਸੀ। ਮੈਂ ਕਿਹਾ ਜੇ ਘਰੇ ਵਾਗੀ ਤਾਂ ਘਰੇ ਆਏ ਆਖੂ ਆ ਗਈਆਂ ਉਂਗਲਾਂ ਲਾਉਣ। ਮੈਂ ਤਾਂ ਭੈਣੇ ਤੇਰੇ ਕੋਲ ਚੋਰ ਨੂੰ ਆਈ ਆ। ਮੈਂ ਕਿਹਾ ਉਹ ਗੋਹਾ ਪੱਥਣ ਗਈ ਤੇ ਮੈਂ ਭੱਜ ਕੇ ਜਾ ਆਵਾਂ, ਮੈਂ ਕਿਹਾ ਉਹ ਤੋਂ ਪਤਾ ਲਿਆਵਾਂ।
ਤੇ ਫਿਰ ਹੁਣ ਭੈਣੇ ਮੈਨੂੰ ਤਾਂ ਫਿਰ ਪੱਥਣਾ ਹੀ ਪੈਂਦਾ ਹੈ, ਕੀ ਕਰਾਂ।
ਹੈਂ, ਹਾਂ, ਮੈਂ ਤਾਂ ਭੈਣੇ ਬੜਾ ਹੀ ਢਿੱਡ ਜਾ ਮੱਚਿਆ ਮੇਰਾ ਤਾਂ, ਮੈਂ ਕਿਹਾ ਲੈ ਦੱਸ।
ਕਹਿੰਦੀ ਹੈ ਕਿ ਤਾਂ ਹੀ ਤਾਂ ਕਹਿੰਦੀ ਆ, ਕਹਿੰਦੀ ਕਿ ਪੱਥ ਕੇ ਆ।
ਹੈਂ,
ਮੈਂ ਆਖਿਆ, ਮੈਂ ਕਿਹਾ ਭਾਈ ਗੋਹਾ ਪੱਥਿਆ, ਤੂੰ ਪੱਥਿਆ?
ਅੱਛਾ,
ਕਹਿੰਦੀ ਮੈਥੋਂ ਨੀ ਪੱਥੀ ਦਾ। ਜੇ ਮੈਂ ਰੋਟੀ ਦਾ ਕਿਹਾ ਵੀ ਰੋਟੀ ਬਣਾ ਲੈ, ਹਜੇ ਕਹਿੰਦੀ 10 ਨਹੀਂ ਵਜੇ, ਤੈਨੂੰ ਤਾਂ ਕਤੂਰੇ ਚੁੰਗ ਗਏ ਦੁਪਹਿਰਾਂ।
ਹਾਂ, ਲੈ ਭੈਣੇ ਇਹ ਤਾਂ ਮਾੜੀ ਗੱਲ ਆ। ਹੈਂ, ਉਹੀ ਤਾਂ ਗੱਲ।
ਫਿਰ ਕੀ ਕਰਾਂ
ਪਾਥੀਆਂ ਵੀ ਲੈ ਕੇ ਜਾਏਂਗੀ ਘਰੇ?
ਮੈਂ ਭੈਣੇ, ਲੈ ਕੇ ਜਾਊਂਗੀ, ਫਿਰ ਕਲੇਸ਼ਣ ਹੈ, ਫਿਰ ਕਹਿ ਦੂਗੀ ਪਾਥੀਆਂ ਨਹੀਂ ਲਿਆਈ ਹੈਂ।
ਬਾਖਰੂ, ਇਹ ਤਾਂ ਕਿਹੜੀਆਂ ਸੁੱਕੀਆਂ ਹੋਣਗੀਆਂ, ਤੁਹਾਡੇ ਤਾਂ ਅੰਦਰ ਭਰਿਆ ਪਿਆ ਸੀ ਬਰਾਂਡਾ।
ਬਸ ਫਿਰ ਹੁਣ ਕੀ ਕਰਾਂ, ਚਾਰ ਉੱਥੇ ਉਹੀ ਗੱਲ ਵੀ ਟੋਟੇ ਟਾਟੇ ਕਰਕੇ ਤਾਂ ਆਪੇ ਸੁਕਾ ਲੂਗੀ, ਫਿਰ ਮੈਂ ਕੀ ਕਰਾਂ ਹੁਣ ਹੈਂ।
ਹੋਰ ਚੱਲ ਭੈਣੇ ਲੈ ਜਾ, ਖਬਰਾਂ ਕੋਈ ਰੋਟੀ ਰੂਟੀ ਬਣਾਈ ਲਈ ਹੋਵੇ ਬਾਹਲਾ।
ਲਹੂ ਪੀਂਦੀ ਹੈ ਭੈਣੇ, ਕੀ ਕਰਾਂ, ਟਾਈਮ ਪਾਸ ਹੈ, ਤੈਨੂੰ ਪਤਾ ਹੀ ਅੱਜ ਕੱਲ੍ਹ ਹੈਂ।
ਹਾਂ, ਹੈਂ, ਚੰਗਾ ਭੈਣੇ।
ਚੁੱਪੀ ਭਲੀ ਹੈ। ਜੇ ਮੈਂ ਮੁੰਡੇ ਨੂੰ ਦੱਸਦੀ ਹਾਂ ਤਾਂ ਮੁੰਡਾ ਸਾਰਾ ਦਿਨ ਫਿਰ ਕੀ ਕਰੂਗਾ, ਥੱਕਿਆ ਆਉਂਦਾ ਉਹ।
ਉਹੀ ਗੱਲ, ਮੁੰਡਾ ਤਾਂ ਵਿਚਾਰਾ ਉਹੀ ਗੱਲ ਸਾਰਾ ਦਿਨ ਬਾਹਰ ਰਹਿੰਦਾ ਹੈ।
ਹੋਰ ਕੀ ਕਰੀਏ
ਹਾਂ, ਨਹੀਂ ਮੈਂ ਕਿਹਾ ਚੱਲ ਮਾੜਾ ਜਿਹਾ ਪਤਾ ਤਾਂ ਲੈ ਕੇ ਆਵਾਂ ਵੀ ਤੈਨੂੰ ਕੌਣ ਲੈ ਕੇ ਆਇਆ ਹੈ।
ਭੈਣੇ, ਆਂਢ ਗੁਆਂਢ ਤੋਂ ਕਿਹੜਾ ਕਿਸੇ ਨੂੰ ਜਰਦੀ ਹੈ, ਜਰਦੀ ਨਹੀਂ, ਬਾਹਲੀ ਕਲੇਸ਼ਣ ਹੈ।
ਹਾਂ, ਇਹ ਤਾਂ ਹੈ ਬਾਹਲੀ।
ਹੈਂ।
ਹੁਣ ਵੀ ਐ ਨਹੀਂ ਪਤਾ ਕਿਤੇ ਕੰਧ ਕੌਲੇ ਤੇ ਚੜ੍ਹ ਕੇ ਦੇਖੀ ਵੀ ਨਾ ਜਾਂਦੀ ਹੋਵੇ। ਹਜੇ ਪਤਾ ਨਹੀਂ ਕੋਈ ਕਿਤੇ ਐਂ ਕਹਦੇ ਵੀ ਉੱਥੇ ਤੇਰੇ ਕੋਲੇ ਕੌਣ ਗੱਲਾਂ ਕਰਦੀ ਸੀ, ਹਜੇ ਕੋਈ ਪਤਾ ਨਹੀਂ ਕਿਤੇ ਭੈਣੇ ਜੰਗਲ ਵਾਲੇ।
ਹਾਂ ਭੈਣੇ ਦੇਖੀ
ਮੈਂ ਤਾਂ ਭੈਣੇ ਵਗ ਜਾਂਦੀ ਤੇ ਠਹਿਰ ਕੇ ਆ ਜਾਵਾਂ।
ਕੋਈ ਨੀ ਭੈਣੇ, ਚੱਲ ਦੇਖੀ ਜਾਊਗੀ ਫਿਰ।
ਹੋਰ।
ਇਹ ਤਾਂ ਇਹਦਾ ਤਾਂ ਸਾਰਾ ਦਿਨ ਦਾ ਹੀ ਕਿੱਸਾ ਹੈ। ਪੱਥੇ ਹੀ ਗੋਹਾ ਭੈਣੇ, ਕਲੇਸ਼ਣ ਹੈ, ਕਿਹੜਾ ਲੋਟ ਆਉਂਦੀ ਹੈ।
ਨਾ ਕਰਿਆ ਹੀ ਆ ਚੁਗਲੀਆਂ।
ਕਿਹੜੀਆਂ ਚੁਗਲੀਆਂ ਕਰੀਆਂ ਸੀ, ਮੈਂ ਤਾਂ ਗੋਹਾ ਪੱਥ ਕੇ ਆਈ ਹਾਂ। ਕੌਣ ਸੀ ਮੇਰੇ ਕੋਲ ਉੱਥੇ ਚੁਗਲੀਆਂ ਕਰਨ ਨੂੰ?
ਆ ਮਾਸੀ ਤਾਂ ਗਈ ਸੀ, ਮੈਂ ਆਪ ਤਾਂ ਜਾਂਦੀ ਦੇਖੀ ਆ, ਸਭ ਦੋਨੇ ਜਾਂਦੀਆਂ ਸੀ ਜੋਟੀ ਬਣਾਈ।
ਤੈਨੂੰ ਤਾਂ ਊਂ ਹੀ ਨਾ ਬਸ ਉਹ ਲੱਗਿਆ ਰਹਿੰਦਾ। ਮਾਸੀ ਮੇਰੇ ਕੋਲ ਕਿਹੜੇ ਪਾਲੇ ਵਗ ਗਈ, ਢੇਰ ਗੋਹੇ ਦਾ ਸੀ, ਮਸਾਂ ਪੱਥ ਕੇ ਆਈ ਹਾਂ, ਬਾਹਾਂ ਦੁਖਣ ਲੱਗ ਗਈਆਂ।
ਉਹੀ ਕਾ ਕਹਿੰਦੀ ਆ, ਹੁਣ ਮੈਂ ਤਾਂ ਲੰਘਦੀ ਆ ਤਾਂ ਤੁਹਾਨੂੰ ਮੈਂ ਦੇਖਿਆ, ਹੁਣ ਉਹ ਚੁਗਲੀਆਂ ਲਾਉਂਦੀ ਆ ਤਾਂ ਬਾਹਲੀਆਂ।
ਤੂੰ ਕਿੱਥੇ ਦੇਖ ਲਿਆ?
ਆ ਹੁਣ ਮੈਂ ਟੱਪਦੀ ਰੱਖਣਾ, ਮੈਂ ਕੋਠੇ ਉੱਤੋਂ ਦੀ ਦੇਖਿਆ ਹੈਗਾ, ਸਾਹਮਣੇ ਬੈਠੀਆਂ ਸੀਗੀਆਂ।
ਆਏ ਤਾਂ ਹੁਣ ਦੁਨੀਆ ਹੀ ਲੰਘੀ ਜਾਂਦੀ ਹੈ, ਤੂੰ ਮਾਸੀ ਦੇ ਕੀ ਮੱਥੇ ਤੇ ਲਿਖਿਆ ਵੀ ਮਾਸੀ ਚੁਗਲੀਆਂ ਕਰਨ ਗਈ ਸੀ?
ਮਾਸੀ ਸੀਗੀ, ਮਾਸੀ ਜੀ ਉੱਤੇ ਨਹੀਂ ਤੁਸੀਂ ਆਉਣ ਦਿੰਦੇ।
ਆਹ ਆਏ ਕਿ ਮੇਰੇ ਆਉਣ ਦਿੰਦੇ, ਨਾਲੇ ਤਾਂ ਗੋਹਾ ਪੱਥਿਆ ਹੀ, ਨਾਲੇ ਸ਼ਾਬਾਸ਼ੀ ਦਿੰਦੀ ਹੈ। ਆਏਂ ਤਾਂ ਕੀ ਕਹਿਣਾ ਸੀ ਵੀ ਚੱਲ ਠੀਕ ਹੈ, ਮੈਂ ਰੋਟੀ ਪਾਣੀ ਲਿਆ ਕੇ ਦਿੰਨੀ ਆ ਤੈਨੂੰ ਹੈਂ। ਰੋਟੀ ਦੇਣ ਦੀ ਮਾਰੀ ਹੁਣ ਕਲੇਸ਼ ਕਰਕੇ ਬਹਿ ਗਈ।
ਗੋਹਾ ਆਈ ਆ, ਬਸ ਢਿੱਡ ਹੌਲਾ ਕਰਨ ਜਾਂਦੀਆਂ ਨੇ, ਉਧਰ ਉਹ ਆ ਜਾਂਦੀ ਆ, ਇੱਧਰ ਆਪ ਰਲ ਜਾਂਦੀ ਆ, ਬਸ ਤੇ ਚੁਗਲੀਆਂ ਨੋਹਾਂ ਦੀਆਂ ਸਾਰਾ ਦਿਨ।
ਨੋ ਤੇਰੇ ਕੰਨ ਵੱਜੀਆਂ ਨੇ, ਤੂੰ ਚੁਗਲੀਆਂ ਕਰਦੀਆਂ ਨਾ ਸੱਸਾਂ ਦੀਆਂ, ਤੈਨੂੰ ਆਏ ਵੀ ਇਹ ਵੀ ਚੁਗਲੀਆਂ ਕਰਦੀ ਹੈ।
ਨਾ ਨਾ ਤੁਸੀਂ ਕਰਦੇ ਹੋ, ਇਧਰੋਂ ਮਾਸੀ ਰਲ ਗਈ ਜਾਂ ਭੱਜੀ ਜਾਂਦੀ, ਉਹ ਸਵਾਦ ਲੈਂਦੀ ਸੀ, ਆ ਗਈ ਕੁੜੀ ਕੋਲੇ ਨਹੀਂ ਕਿਵੇਂ ਆ, ਐਂ ਕਹਿੰਦੀ ਹੋਊਗੀ।
ਕੁਛ ਨੇ ਕਿਹਾ ਵੀਰੋ ਮੈਂ, ਤੂੰ ਜਿਹੜਾ ਕੁਛ ਮਰਜ਼ੀ ਕਹੀ ਜਾ।
ਕਿਹਾ ਕਿਹਾ ਨੀ ਗਾ, ਸਭ ਜਾਣਦੀ ਆ ਮੈਂ। ਲੁੱਚ ਬਣੇ ਬਥੇਰਾ ਹੁੰਦਾ ਤੁਹਾਡੇ ਕੋਲ, ਬੁੜੀਆਂ ਕੋਲੇ।
ਲੁੱਚ ਬਣੇ ਇਹ ਕਾਹਦੇ ਨਾ, ਤੈਨੂੰ ਤਾਂ ਉਹੀ ਗੱਲ ਵੀ ਤੇਰੇ ਤੋਂ ਉਹੀ ਕੰਨ ਵੱਜੀ ਜਾਂਦੇ ਨੇ। ਚੱਲ ਮੈਂ ਤਾਂ ਕੀ ਨਾਂ ਲੈਣਾ ਸੀ, ਐ ਨਹੀਂ ਕਹਿੰਦੀ ਵੀ ਮੰਮੀ 11 12 ਵੱਜ ਗਏ, ਮੈਂ ਰੋਟੀ ਪਕਾ ਕੇ ਦਿੰਨੀ ਆ, ਹਜੇ ਸ਼ਾਬਾਸ਼ੇ ਦਿੰਦੀ ਐ, ਆਹ ਨਾਮਦਾਰੀ ਦਿੰਦੀ ਐ। ਜੇ ਤੈਨੂੰ ਆਪ ਪੱਥਣਾ ਪਵੇ ਫੇਰ ਤੈਨੂੰ ਪਤਾ ਲੱਗ।